ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। New zealand ਦੇ ਵਿੱਚ ਭਾਰਤੀ ਮੂਲ ਦੇ ਉਬਰ ਡਰਾਈਵਰ ਸਤਵਿੰਦਰ ਸਿੰਘ ਨੂੰ 2023 ਦੀ ਇੱਕ ਘਟਨਾ ਦੇ ਲਈ 7 ਸਾਲ ਅਤੇ 2 ਮਹੀਨੇ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ, ਜਦੋਂ ਉਸਨੇ ਆਪਣੀ ਕੈਬ ਦਾ GPS ਬਦਲਿਆ ਤੇ ਇੱਕ ਨਾਬਾਲਗ ਯਾਤਰੀ ਦੇ ਨਾਲ ਛੇੜਛਾੜ ਕਰਦੇ ਹੋਏ ਇੱਕ ਵੱਖਰੇ ਰਸਤੇ ਵੱਲ ਮੋੜ ਲਿਆ। ਰਿਪੋਰਟ ਅਨੁਸਾਰ ਨਾਬਾਲਗ ਨੇ ਦੇਰ ਰਾਤ ਸਪਾਈਟ ਦੇ ਏਲ ਹਾਊਸ ਤੋਂ ਹੈਮਿਲਟਨ ਈਸਟ ਦੇ ਇੱਕ ਪਤੇ ਦੇ ਲਈ ਇੱਕ ਛੋਟੀ ਸਵਾਰੀ ਬੁੱਕ ਕੀਤੀ ਸੀ, ਜਿਸ ਦੌਰਾਨ ਡਰਾਈਵਰ ਦੇ ਵੱਲੋਂ ਉਸ ਨਾਬਾਲਿਗ ਦੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਗਈ।
ਅਕਸਰ ਵਿਦੇਸ਼ ਦੇ ਵਿੱਚ ਅਜਿਹੀਆਂ ਘਟਨਾਵਾਂ ਵਾਪਰਦੀਆਂ ਰਹਿੰਦੀਆਂ ਨੇ ਜਿੱਥੇ ਭਾਰਤੀਆਂ ਨੂੰ ਸ਼ਰਮਿੰਦਾ ਹੋਣਾ ਪੈਂਦਾ ਹੈ। ਜੀ ਹਾਂ, ਅਜਿਹੀ ਖਬਰ ਹੁਣ New zealand ਤੋਂ ਸਾਹਮਣੇ ਆਈ ਹੈ, ਜਿੱਥੇ ਉਬਰ ਡਰਾਈਵਰ ਦੇ ਵੱਲੋਂ ਇੱਕ ਨਾਬਾਲਗ ਲੜਕੀ ਦੇ ਨਾਲ ਜ਼ਬਰ ਜ਼ਨਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਜੀ ਹਾਂ, ਡਰਾਈਵ ਦੌਰਾਨ ਸਤਵਿੰਦਰ ਸਿੰਘ ਨੇ ਨਾਬਾਲਗ ਤੋਂ ਆਪੱਤੀਜਨਕ ਸਵਾਲ ਪੁੱਛੇ ਤੇ ਨਾਬਾਲਗ ਨੇ ਉਸ ਦੀ ਹਰਕਤ ਦਾ ਵਿਰੋਧ ਕੀਤਾ, ਤਾਂ ਡਰਾਈਵ ਦੌਰਾਨ ਉਸਨੇ GPS ਨੂੰ ਡਿਸਕਨੈਕਟ ਕਰ ਦਿੱਤਾ, ਜਿਸ ਦੇ ਨਾਲ ਇਹ ਪ੍ਰਭਾਵ ਪਿਆ ਕਿ ਯਾਤਰਾ ਸਫਲਤਾਪੂਰਵਕ ਪੂਰੀ ਹੋ ਗਈ ਹੈ। ਉਸਨੇ ਕਾਰ ਦੇ ਦਰਵਾਜ਼ੇ ਬੰਦ ਕਰ ਦਿੱਤੇ ਤੇ ਅੱਗੇ ਵਧਿਆ ਤੇ ਔਰਤ ਦੀ ਸੀਟ ਨੂੰ ਝੁੱਕ ਕੇ ਬੈਠਣ ਦੀ ਸਥਿਤੀ ਦੇ ਵਿੱਚ ਰੱਖਿਆ। ਫਿਰ ਉਸਨੇ ਉਸ ਦੇ ਨਾਲ ਗਲਤ ਹਰਕਤਾਂ ਕੀਤੀਆਂ। ਫਿਰ ਉਸ ਦੇ ਉੱਤੇ ਚੜ੍ਹ ਗਿਆ ਅਤੇ ਉਸ ਦੇ ਨਾਲ ਜ਼ਬਰ ਜ਼ਨਾ ਕੀਤਾ, ਜਿਸ ਨੂੰ ਪੀੜਤਾ ਨੇ ਬਹੁਤ ਹੀ ਸਖਤ ਅਤੇ ਬਹੁਤ ਦੁਖਦਾਈ ਦੱਸਿਆ ਤੇ ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਨਾਬਾਲਗ ਨੂੰ ਅੰਤ ਵਿੱਚ ਇੱਕ ਦੋਸਤ ਦੇ ਘਰ ਦੁਖੀ ਹਾਲਤ ਵਿੱਚ ਛੱਡ ਦਿੱਤਾ ਗਿਆ। ਸਤਵਿੰਦਰ ਨੇ ਬਾਅਦ ਦੇ ਵਿੱਚ ਪੁਲਿਸ ਨੂੰ ਦੱਸਿਆ ਕਿ ਇਹ ਮਨਘੜਤ ਸੀ ਅਤੇ ਕਾਰ ਦੇ ਵਿੱਚ ਜੋ ਕੁਝ ਹੋਇਆ ਉਹ ਸਹਿਮਤੀ ਦੇ ਨਾਲ ਹੋਇਆ ਸੀ। ਜੱਜ ਨੇ ਫੈਸਲਾ ਸੁਣਾਇਆ ਕਿ ਇਸ ਘਟਨਾ ਦਾ ਪੀੜਤਾ ਦੇ ਜੀਵਨ ਉੱਤੇ ਮਹੱਤਵਪੂਰਨ ਪ੍ਰਭਾਵ ਪਿਆ ਹੈ, ਜਿਸ ਕਾਰਨ ਉਹ ਘਰ ਤੋਂ ਦੂਰ ਹੋਣ ਤੋਂ ਵੀ ਹੁਣ ਡਰਦੀ ਹੈ ਅਤੇ ਮਹਿਸੂਸ ਕਰਦੀ ਹੈ ਕਿ ਬਾਹਰੀ ਦੁਨੀਆ ਹੁਣ ਅਸੁਰੱਖਿਅਤ ਅਤੇ ਧਮਕੀ ਭਰੀ ਹੈ। ਉਹ ਆਪਣੇ ਅੰਦਰ ਇੱਕ ਭਾਰੀ ਗੁੱਸੇ ਦੇ ਨਾਲ ਵੀ ਰਹਿੰਦੀ ਹੈ, ਜੋ ਅਦਾਲਤੀ ਪ੍ਰਕਿਰਿਆ ਦੁਆਰਾ ਤੇਜ਼ ਹੋ ਗਈ ਹੈ। ਸਤਵਿੰਦਰ ਦੇ ਵਕੀਲ ਨੇ ਅਦਾਲਤ ਤੋਂ ਮੁਸ਼ਕਲ ਛੋਟ ਦੀ ਮੰਗ ਕਰਦੇ ਹੋਏ ਦਲੀਲ ਦਿੱਤੀ ਕਿ ਉਸ ਨੂੰ ਹਿਰਾਸਤ ਦੇ ਵਿੱਚ ਵਾਧੂ ਚੁਣੌਤੀਆਂ ਦਾ ਸਾਹਮਣਾ ਕਰਨਾ ਪਵੇਗਾ, ਕਿਉਂਕਿ ਉਹ ਇੱਕ ਸਿੱਖ ਭਾਰਤੀ ਸੀ ਜੋ ਸਿਰਫ 11 ਸਾਲਾਂ ਦੇ ਲਈ New zealand ਦੇ ਵਿੱਚ ਰਿਹਾ ਸੀ। ਵਕੀਲ ਨੇ ਕਿਹਾ, ਉਹ ਜਿਵੇਂ ਕਿ ਤੁਸੀਂ ਦੇਖੋਗੇ ਸਿੱਖ ਧਰਮ ਦਾ ਪੈਰੋਕਾਰ ਹੈ, ਇਸ ਲਈ ਜੇਲ੍ਹ ਉਸ ਉੱਤੇ ਮੁਸ਼ਕਲ ਲਿਆਵੇਗੀ। New zealand ਦੇ ਵਿੱਚ ਪੈਦਾ ਹੋਏ ਅਤੇ ਵੱਡੇ ਹੋਏ ਕਿਸੇ ਵਿਅਕਤੀ ਦੇ ਉਲਟ। ਜੱਜ ਨੇ ਬੇਨਤੀ ਨੂੰ ਰੱਦ ਕਰ ਦਿੱਤਾ ਤੇ ਕਿਹਾ ਕਿ ਸਤਵਿੰਦਰ ਨੇ ਇੱਕ ਉਬਰ ਡਰਾਈਵਰ ਵਜੋਂ ਕੰਮ ਕੀਤਾ ਸੀ ਤੇ New zealand ਦੇ ਲੋਕਾਂ ਦੇ ਨਾਲ ਵਿਆਪਕ ਤੌਰ ਉੱਤੇ ਗੱਲਬਾਤ ਕੀਤੀ ਸੀ ਅਤੇ ਉਸ ਨੂੰ ਜੇਲ੍ਹ ਦੇ ਵਿੱਚ ਕਿਸੇ ਵਿਸ਼ੇਸ਼ ਛੋਟ ਦਾ ਹੱਕਦਾਰ ਨਹੀਂ ਹੋਣਾ ਚਾਹੀਦਾ। ਸਿੰਘ ਦੇ ਵਕੀਲ ਨੇ ਉਸ ਦੀ ਫੋਟੋ ਨੂੰ ਦਬਾਉਣ ਦੀ ਮੰਗ ਕੀਤੀ, ਜਿਸ ਦੇ ਵਿੱਚ ਦਾਅਵਾ ਕੀਤਾ ਗਿਆ ਸੀ ਕਿ ਉਬਰ ਡਰਾਈਵਰ ਦਾ ਇੱਕ ਨਜ਼ਦੀਕੀ ਰਿਸ਼ਤੇਦਾਰ ਮਾਨਸਿਕ ਸਿਹਤ ਸਮੱਸਿਆਵਾਂ ਤੋਂ ਪੀੜਤ ਸੀ।
New zealand ਦੇ ਵਿੱਚ ਭਾਰਤੀ ਮੂਲ ਦੇ ਉਬਰ ਡਰਾਈਵਰ ਸਤਵਿੰਦਰ ਸਿੰਘ ਨੂੰ 2023 ਦੀ ਇੱਕ ਘਟਨਾ ਦੇ ਲਈ 7 ਸਾਲ ਅਤੇ 2 ਮਹੀਨੇ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ, ਜਦੋਂ ਉਸਨੇ ਆਪਣੀ ਕੈਬ ਦਾ GPS ਬਦਲਿਆ ਤੇ ਇੱਕ ਨਾਬਾਲਗ ਯਾਤਰੀ ਦੇ ਨਾਲ ਛੇੜਛਾੜ ਕਰਦੇ ਹੋਏ ਇੱਕ ਵੱਖਰੇ ਰਸਤੇ ਵੱਲ ਮੋੜ ਲਿਆ। ਰਿਪੋਰਟ ਅਨੁਸਾਰ ਨਾਬਾਲਗ ਨੇ ਦੇਰ ਰਾਤ ਸਪਾਈਟ ਦੇ ਏਲ ਹਾਊਸ ਤੋਂ ਹੈਮਿਲਟਨ ਈਸਟ ਦੇ ਇੱਕ ਪਤੇ ਦੇ ਲਈ ਇੱਕ ਛੋਟੀ ਸਵਾਰੀ ਬੁੱਕ ਕੀਤੀ ਸੀ, ਜਿਸ ਦੌਰਾਨ ਡਰਾਈਵਰ ਦੇ ਵੱਲੋਂ ਉਸ ਨਾਬਾਲਿਗ ਦੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਗਈ।
ਅਕਸਰ ਵਿਦੇਸ਼ ਦੇ ਵਿੱਚ ਅਜਿਹੀਆਂ ਘਟਨਾਵਾਂ ਵਾਪਰਦੀਆਂ ਰਹਿੰਦੀਆਂ ਨੇ ਜਿੱਥੇ ਭਾਰਤੀਆਂ ਨੂੰ ਸ਼ਰਮਿੰਦਾ ਹੋਣਾ ਪੈਂਦਾ ਹੈ। ਜੀ ਹਾਂ, ਅਜਿਹੀ ਖਬਰ ਹੁਣ New zealand ਤੋਂ ਸਾਹਮਣੇ ਆਈ ਹੈ, ਜਿੱਥੇ ਉਬਰ ਡਰਾਈਵਰ ਦੇ ਵੱਲੋਂ ਇੱਕ ਨਾਬਾਲਗ ਲੜਕੀ ਦੇ ਨਾਲ ਜ਼ਬਰ ਜ਼ਨਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਜੀ ਹਾਂ, ਡਰਾਈਵ ਦੌਰਾਨ ਸਤਵਿੰਦਰ ਸਿੰਘ ਨੇ ਨਾਬਾਲਗ ਤੋਂ ਆਪੱਤੀਜਨਕ ਸਵਾਲ ਪੁੱਛੇ ਤੇ ਨਾਬਾਲਗ ਨੇ ਉਸ ਦੀ ਹਰਕਤ ਦਾ ਵਿਰੋਧ ਕੀਤਾ ਤਾਂ ਡਰਾਈਵ ਦੌਰਾਨ ਉਸਨੇ GPS ਨੂੰ ਡਿਸਕਨੈਕਟ ਕਰ ਦਿੱਤਾ, ਜਿਸ ਦੇ ਨਾਲ ਇਹ ਪ੍ਰਭਾਵ ਪਿਆ ਕਿ ਯਾਤਰਾ ਸਫਲਤਾਪੂਰਵਕ ਪੂਰੀ ਹੋ ਗਈ ਹੈ। ਉਸਨੇ ਕਾਰ ਦੇ ਦਰਵਾਜ਼ੇ ਬੰਦ ਕਰ ਦਿੱਤੇ ਤੇ ਅੱਗੇ ਵਧਿਆ ਤੇ ਔਰਤ ਦੀ ਸੀਟ ਨੂੰ ਝੁੱਕ ਕੇ ਬੈਠਣ ਦੀ ਸਥਿਤੀ ਦੇ ਵਿੱਚ ਰੱਖਿਆ। ਫਿਰ ਉਸਨੇ ਉਸ ਦੇ ਨਾਲ ਗਲਤ ਹਰਕਤਾਂ ਕੀਤੀਆਂ। ਫਿਰ ਉਸ ਦੇ ਉੱਤੇ ਚੜ੍ਹ ਗਿਆ ਅਤੇ ਉਸ ਦੇ ਨਾਲ ਜ਼ਬਰ ਜ਼ਨਾ ਕੀਤਾ, ਜਿਸ ਨੂੰ ਪੀੜਤਾ ਨੇ ਬਹੁਤ ਹੀ ਸਖਤ ਅਤੇ ਬਹੁਤ ਦੁਖਦਾਈ ਦੱਸਿਆ ਤੇ ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਨਾਬਾਲਗ ਨੂੰ ਅੰਤ ਵਿੱਚ ਇੱਕ ਦੋਸਤ ਦੇ ਘਰ ਦੁਖੀ ਹਾਲਤ ਵਿੱਚ ਛੱਡ ਦਿੱਤਾ ਗਿਆ। ਸਤਵਿੰਦਰ ਨੇ ਬਾਅਦ ਦੇ ਵਿੱਚ ਪੁਲਿਸ ਨੂੰ ਦੱਸਿਆ ਕਿ ਇਹ ਮਨਘੜਤ ਸੀ ਅਤੇ ਕਾਰ ਦੇ ਵਿੱਚ ਜੋ ਕੁਝ ਹੋਇਆ ਉਹ ਸਹਿਮਤੀ ਦੇ ਨਾਲ ਹੋਇਆ ਸੀ। ਜੱਜ ਨੇ ਫੈਸਲਾ ਸੁਣਾਇਆ ਕਿ ਇਸ ਘਟਨਾ ਦਾ ਪੀੜਤਾ ਦੇ ਜੀਵਨ ਉੱਤੇ ਮਹੱਤਵਪੂਰਨ ਪ੍ਰਭਾਵ ਪਿਆ ਹੈ, ਜਿਸ ਕਾਰਨ ਉਹ ਘਰ ਤੋਂ ਦੂਰ ਹੋਣ ਤੋਂ ਵੀ ਹੁਣ ਡਰਦੀ ਹੈ ਅਤੇ ਮਹਿਸੂਸ ਕਰਦੀ ਹੈ ਕਿ ਬਾਹਰੀ ਦੁਨੀਆ ਹੁਣ ਅਸੁਰੱਖਿਅਤ ਅਤੇ ਧਮਕੀ ਭਰੀ ਹੈ। ਉਹ ਆਪਣੇ ਅੰਦਰ ਇੱਕ ਭਾਰੀ ਗੁੱਸੇ ਦੇ ਨਾਲ ਵੀ ਰਹਿੰਦੀ ਹੈ, ਜੋ ਅਦਾਲਤੀ ਪ੍ਰਕਿਰਿਆ ਦੁਆਰਾ ਤੇਜ਼ ਹੋ ਗਈ ਹੈ। ਸਤਵਿੰਦਰ ਦੇ ਵਕੀਲ ਨੇ ਅਦਾਲਤ ਤੋਂ ਮੁਸ਼ਕਲ ਛੋਟ ਦੀ ਮੰਗ ਕਰਦੇ ਹੋਏ ਦਲੀਲ ਦਿੱਤੀ ਕਿ ਉਸ ਨੂੰ ਹਿਰਾਸਤ ਦੇ ਵਿੱਚ ਵਾਧੂ ਚੁਣੌਤੀਆਂ ਦਾ ਸਾਹਮਣਾ ਕਰਨਾ ਪਵੇਗਾ, ਕਿਉਂਕਿ ਉਹ ਇੱਕ ਸਿੱਖ ਭਾਰਤੀ ਸੀ ਜੋ ਸਿਰਫ 11 ਸਾਲਾਂ ਦੇ ਲਈ New zealand ਦੇ ਵਿੱਚ ਰਿਹਾ ਸੀ। ਵਕੀਲ ਨੇ ਕਿਹਾ, ਉਹ ਜਿਵੇਂ ਕਿ ਤੁਸੀਂ ਦੇਖੋਗੇ ਸਿੱਖ ਧਰਮ ਦਾ ਪੈਰੋਕਾਰ ਹੈ, ਇਸ ਲਈ ਜੇਲ੍ਹ ਉਸ ਉੱਤੇ ਮੁਸ਼ਕਲ ਲਿਆਵੇਗੀ। New zealand ਦੇ ਵਿੱਚ ਪੈਦਾ ਹੋਏ ਅਤੇ ਵੱਡੇ ਹੋਏ ਕਿਸੇ ਵਿਅਕਤੀ ਦੇ ਉਲਟ। ਜੱਜ ਨੇ ਬੇਨਤੀ ਨੂੰ ਰੱਦ ਕਰ ਦਿੱਤਾ ਤੇ ਕਿਹਾ ਕਿ ਸਤਵਿੰਦਰ ਨੇ ਇੱਕ ਉਬਰ ਡਰਾਈਵਰ ਵਜੋਂ ਕੰਮ ਕੀਤਾ ਸੀ ਤੇ New zealand ਦੇ ਲੋਕਾਂ ਦੇ ਨਾਲ ਵਿਆਪਕ ਤੌਰ ਉੱਤੇ ਗੱਲਬਾਤ ਕੀਤੀ ਸੀ ਅਤੇ ਉਸ ਨੂੰ ਜੇਲ੍ਹ ਦੇ ਵਿੱਚ ਕਿਸੇ ਵਿਸ਼ੇਸ਼ ਛੋਟ ਦਾ ਹੱਕਦਾਰ ਨਹੀਂ ਹੋਣਾ ਚਾਹੀਦਾ। ਸਿੰਘ ਦੇ ਵਕੀਲ ਨੇ ਉਸ ਦੀ ਫੋਟੋ ਨੂੰ ਦਬਾਉਣ ਦੀ ਮੰਗ ਕੀਤੀ, ਜਿਸ ਦੇ ਵਿੱਚ ਦਾਅਵਾ ਕੀਤਾ ਗਿਆ ਸੀ ਕਿ ਉਬਰ ਡਰਾਈਵਰ ਦਾ ਇੱਕ ਨਜ਼ਦੀਕੀ ਰਿਸ਼ਤੇਦਾਰ ਮਾਨਸਿਕ ਸਿਹਤ ਸਮੱਸਿਆਵਾਂ ਤੋਂ ਪੀੜਤ ਸੀ।
New zealand ਦੇ ਵਿੱਚ ਭਾਰਤੀ ਮੂਲ ਦੇ ਉਬਰ ਡਰਾਈਵਰ ਸਤਵਿੰਦਰ ਸਿੰਘ ਨੂੰ 2023 ਦੀ ਇੱਕ ਘਟਨਾ ਦੇ ਲਈ 7 ਸਾਲ ਅਤੇ 2 ਮਹੀਨੇ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ, ਜਦੋਂ ਉਸਨੇ ਆਪਣੀ ਕੈਬ ਦਾ GPS ਬਦਲਿਆ ਤੇ ਇੱਕ ਨਾਬਾਲਗ ਯਾਤਰੀ ਦੇ ਨਾਲ ਛੇੜਛਾੜ ਕਰਦੇ ਹੋਏ ਇੱਕ ਵੱਖਰੇ ਰਸਤੇ ਵੱਲ ਮੋੜ ਲਿਆ। ਰਿਪੋਰਟ ਅਨੁਸਾਰ ਨਾਬਾਲਗ ਨੇ ਦੇਰ ਰਾਤ ਸਪਾਈਟ ਦੇ ਏਲ ਹਾਊਸ ਤੋਂ ਹੈਮਿਲਟਨ ਈਸਟ ਦੇ ਇੱਕ ਪਤੇ ਦੇ ਲਈ ਇੱਕ ਛੋਟੀ ਸਵਾਰੀ ਬੁੱਕ ਕੀਤੀ ਸੀ, ਜਿਸ ਦੌਰਾਨ ਡਰਾਈਵਰ ਦੇ ਵੱਲੋਂ ਉਸ ਨਾਬਾਲਿਗ ਦੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਗਈ।
ਅਕਸਰ ਵਿਦੇਸ਼ ਦੇ ਵਿੱਚ ਅਜਿਹੀਆਂ ਘਟਨਾਵਾਂ ਵਾਪਰਦੀਆਂ ਰਹਿੰਦੀਆਂ ਨੇ ਜਿੱਥੇ ਭਾਰਤੀਆਂ ਨੂੰ ਸ਼ਰਮਿੰਦਾ ਹੋਣਾ ਪੈਂਦਾ ਹੈ। ਜੀ ਹਾਂ, ਅਜਿਹੀ ਖਬਰ ਹੁਣ New zealand ਤੋਂ ਸਾਹਮਣੇ ਆਈ ਹੈ, ਜਿੱਥੇ ਉਬਰ ਡਰਾਈਵਰ ਦੇ ਵੱਲੋਂ ਇੱਕ ਨਾਬਾਲਗ ਲੜਕੀ ਦੇ ਨਾਲ ਜ਼ਬਰ ਜ਼ਨਾ ਕਰਨ ਦੀ ਕੋਸ਼ਿਸ਼ ਕੀਤੀ ਗਈ।
ਜੀ ਹਾਂ, ਡਰਾਈਵ ਦੌਰਾਨ ਸਤਵਿੰਦਰ ਸਿੰਘ ਨੇ ਨਾਬਾਲਗ ਤੋਂ ਆਪੱਤੀਜਨਕ ਸਵਾਲ ਪੁੱਛੇ ਤੇ ਨਾਬਾਲਗ ਨੇ ਉਸ ਦੀ ਹਰਕਤ ਦਾ ਵਿਰੋਧ ਕੀਤਾ ਤਾਂ ਡਰਾਈਵ ਦੌਰਾਨ ਉਸਨੇ GPS ਨੂੰ ਡਿਸਕਨੈਕਟ ਕਰ ਦਿੱਤਾ, ਜਿਸ ਦੇ ਨਾਲ ਇਹ ਪ੍ਰਭਾਵ ਪਿਆ ਕਿ ਯਾਤਰਾ ਸਫਲਤਾਪੂਰਵਕ ਪੂਰੀ ਹੋ ਗਈ ਹੈ। ਉਸਨੇ ਕਾਰ ਦੇ ਦਰਵਾਜ਼ੇ ਬੰਦ ਕਰ ਦਿੱਤੇ ਤੇ ਅੱਗੇ ਵਧਿਆ ਤੇ ਔਰਤ ਦੀ ਸੀਟ ਨੂੰ ਝੁੱਕ ਕੇ ਬੈਠਣ ਦੀ ਸਥਿਤੀ ਦੇ ਵਿੱਚ ਰੱਖਿਆ। ਫਿਰ ਉਸਨੇ ਉਸ ਦੇ ਨਾਲ ਗਲਤ ਹਰਕਤਾਂ ਕੀਤੀਆਂ। ਫਿਰ ਉਸ ਦੇ ਉੱਤੇ ਚੜ੍ਹ ਗਿਆ ਅਤੇ ਉਸ ਦੇ ਨਾਲ ਜ਼ਬਰ ਜ਼ਨਾ ਕੀਤਾ, ਜਿਸ ਨੂੰ ਪੀੜਤਾ ਨੇ ਬਹੁਤ ਹੀ ਸਖਤ ਅਤੇ ਬਹੁਤ ਦੁਖਦਾਈ ਦੱਸਿਆ ਤੇ ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਨਾਬਾਲਗ ਨੂੰ ਅੰਤ ਵਿੱਚ ਇੱਕ ਦੋਸਤ ਦੇ ਘਰ ਦੁਖੀ ਹਾਲਤ ਵਿੱਚ ਛੱਡ ਦਿੱਤਾ ਗਿਆ। ਸਤਵਿੰਦਰ ਨੇ ਬਾਅਦ ਦੇ ਵਿੱਚ ਪੁਲਿਸ ਨੂੰ ਦੱਸਿਆ ਕਿ ਇਹ ਮਨਘੜਤ ਸੀ ਅਤੇ ਕਾਰ ਦੇ ਵਿੱਚ ਜੋ ਕੁਝ ਹੋਇਆ ਉਹ ਸਹਿਮਤੀ ਦੇ ਨਾਲ ਹੋਇਆ ਸੀ। ਜੱਜ ਨੇ ਫੈਸਲਾ ਸੁਣਾਇਆ ਕਿ ਇਸ ਘਟਨਾ ਦਾ ਪੀੜਤਾ ਦੇ ਜੀਵਨ ਉੱਤੇ ਮਹੱਤਵਪੂਰਨ ਪ੍ਰਭਾਵ ਪਿਆ ਹੈ, ਜਿਸ ਕਾਰਨ ਉਹ ਘਰ ਤੋਂ ਦੂਰ ਹੋਣ ਤੋਂ ਵੀ ਹੁਣ ਡਰਦੀ ਹੈ ਅਤੇ ਮਹਿਸੂਸ ਕਰਦੀ ਹੈ ਕਿ ਬਾਹਰੀ ਦੁਨੀਆ ਹੁਣ ਅਸੁਰੱਖਿਅਤ ਅਤੇ ਧਮਕੀ ਭਰੀ ਹੈ। ਉਹ ਆਪਣੇ ਅੰਦਰ ਇੱਕ ਭਾਰੀ ਗੁੱਸੇ ਦੇ ਨਾਲ ਵੀ ਰਹਿੰਦੀ ਹੈ, ਜੋ ਅਦਾਲਤੀ ਪ੍ਰਕਿਰਿਆ ਦੁਆਰਾ ਤੇਜ਼ ਹੋ ਗਈ ਹੈ। ਸਤਵਿੰਦਰ ਦੇ ਵਕੀਲ ਨੇ ਅਦਾਲਤ ਤੋਂ ਮੁਸ਼ਕਲ ਛੋਟ ਦੀ ਮੰਗ ਕਰਦੇ ਹੋਏ ਦਲੀਲ ਦਿੱਤੀ ਕਿ ਉਸ ਨੂੰ ਹਿਰਾਸਤ ਦੇ ਵਿੱਚ ਵਾਧੂ ਚੁਣੌਤੀਆਂ ਦਾ ਸਾਹਮਣਾ ਕਰਨਾ ਪਵੇਗਾ, ਕਿਉਂਕਿ ਉਹ ਇੱਕ ਸਿੱਖ ਭਾਰਤੀ ਸੀ ਜੋ ਸਿਰਫ 11 ਸਾਲਾਂ ਦੇ ਲਈ New zealand ਦੇ ਵਿੱਚ ਰਿਹਾ ਸੀ। ਵਕੀਲ ਨੇ ਕਿਹਾ, ਉਹ ਜਿਵੇਂ ਕਿ ਤੁਸੀਂ ਦੇਖੋਗੇ ਸਿੱਖ ਧਰਮ ਦਾ ਪੈਰੋਕਾਰ ਹੈ, ਇਸ ਲਈ ਜੇਲ੍ਹ ਉਸ ਉੱਤੇ ਮੁਸ਼ਕਲ ਲਿਆਵੇਗੀ। New zealand ਦੇ ਵਿੱਚ ਪੈਦਾ ਹੋਏ ਅਤੇ ਵੱਡੇ ਹੋਏ ਕਿਸੇ ਵਿਅਕਤੀ ਦੇ ਉਲਟ। ਜੱਜ ਨੇ ਬੇਨਤੀ ਨੂੰ ਰੱਦ ਕਰ ਦਿੱਤਾ ਤੇ ਕਿਹਾ ਕਿ ਸਤਵਿੰਦਰ ਨੇ ਇੱਕ ਉਬਰ ਡਰਾਈਵਰ ਵਜੋਂ ਕੰਮ ਕੀਤਾ ਸੀ ਤੇ New zealand ਦੇ ਲੋਕਾਂ ਦੇ ਨਾਲ ਵਿਆਪਕ ਤੌਰ ਉੱਤੇ ਗੱਲਬਾਤ ਕੀਤੀ ਸੀ ਅਤੇ ਉਸ ਨੂੰ ਜੇਲ੍ਹ ਦੇ ਵਿੱਚ ਕਿਸੇ ਵਿਸ਼ੇਸ਼ ਛੋਟ ਦਾ ਹੱਕਦਾਰ ਨਹੀਂ ਹੋਣਾ ਚਾਹੀਦਾ। ਸਿੰਘ ਦੇ ਵਕੀਲ ਨੇ ਉਸ ਦੀ ਫੋਟੋ ਨੂੰ ਦਬਾਉਣ ਦੀ ਮੰਗ ਕੀਤੀ, ਜਿਸ ਦੇ ਵਿੱਚ ਦਾਅਵਾ ਕੀਤਾ ਗਿਆ ਸੀ ਕਿ ਉਬਰ ਡਰਾਈਵਰ ਦਾ ਇੱਕ ਨਜ਼ਦੀਕੀ ਰਿਸ਼ਤੇਦਾਰ ਮਾਨਸਿਕ ਸਿਹਤ ਸਮੱਸਿਆਵਾਂ ਤੋਂ ਪੀੜਤ ਸੀ।
New zealand ਦੇ ਵਿੱਚ ਭਾਰਤੀ ਮੂਲ ਦੇ ਉਬਰ ਡਰਾਈਵਰ ਸਤਵਿੰਦਰ ਸਿੰਘ ਨੂੰ 2023 ਦੀ ਇੱਕ ਘਟਨਾ ਦੇ ਲਈ 7 ਸਾਲ ਅਤੇ 2 ਮਹੀਨੇ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ, ਜਦੋਂ ਉਸਨੇ ਆਪਣੀ ਕੈਬ ਦਾ GPS ਬਦਲਿਆ ਤੇ ਇੱਕ ਨਾਬਾਲਗ ਯਾਤਰੀ ਦੇ ਨਾਲ ਛੇੜਛਾੜ ਕਰਦੇ ਹੋਏ ਇੱਕ ਵੱਖਰੇ ਰਸਤੇ ਵੱਲ ਮੋੜ ਲਿਆ। ਰਿਪੋਰਟ ਅਨੁਸਾਰ ਨਾਬਾਲਗ ਨੇ ਦੇਰ ਰਾਤ ਸਪਾਈਟ ਦੇ ਏਲ ਹਾਊਸ ਤੋਂ ਹੈਮਿਲਟਨ ਈਸਟ ਦੇ ਇੱਕ ਪਤੇ ਦੇ ਲਈ ਇੱਕ ਛੋਟੀ ਸਵਾਰੀ ਬੁੱਕ ਕੀਤੀ ਸੀ, ਜਿਸ ਦੌਰਾਨ ਡਰਾਈਵਰ ਦੇ ਵੱਲੋਂ ਉਸ ਨਾਬਾਲਿਗ ਦੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਗਈ।
ਅਕਸਰ ਵਿਦੇਸ਼ ਦੇ ਵਿੱਚ ਅਜਿਹੀਆਂ ਘਟਨਾਵਾਂ ਵਾਪਰਦੀਆਂ ਰਹਿੰਦੀਆਂ ਨੇ ਜਿੱਥੇ ਭਾਰਤੀਆਂ ਨੂੰ ਸ਼ਰਮਿੰਦਾ ਹੋਣਾ ਪੈਂਦਾ ਹੈ। ਜੀ ਹਾਂ, ਅਜਿਹੀ ਖਬਰ ਹੁਣ New zealand ਤੋਂ ਸਾਹਮਣੇ ਆਈ ਹੈ, ਜਿੱਥੇ ਉਬਰ ਡਰਾਈਵਰ ਦੇ ਵੱਲੋਂ ਇੱਕ ਨਾਬਾਲਗ ਲੜਕੀ ਦੇ ਨਾਲ ਜ਼ਬਰ ਜ਼ਨਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਜੀ ਹਾਂ, ਡਰਾਈਵ ਦੌਰਾਨ ਸਤਵਿੰਦਰ ਸਿੰਘ ਨੇ ਨਾਬਾਲਗ ਤੋਂ ਆਪੱਤੀਜਨਕ ਸਵਾਲ ਪੁੱਛੇ ਤੇ ਨਾਬਾਲਗ ਨੇ ਉਸ ਦੀ ਹਰਕਤ ਦਾ ਵਿਰੋਧ ਕੀਤਾ ਤਾਂ ਡਰਾਈਵ ਦੌਰਾਨ ਉਸਨੇ GPS ਨੂੰ ਡਿਸਕਨੈਕਟ ਕਰ ਦਿੱਤਾ, ਜਿਸ ਦੇ ਨਾਲ ਇਹ ਪ੍ਰਭਾਵ ਪਿਆ ਕਿ ਯਾਤਰਾ ਸਫਲਤਾਪੂਰਵਕ ਪੂਰੀ ਹੋ ਗਈ ਹੈ। ਉਸਨੇ ਕਾਰ ਦੇ ਦਰਵਾਜ਼ੇ ਬੰਦ ਕਰ ਦਿੱਤੇ ਤੇ ਅੱਗੇ ਵਧਿਆ ਤੇ ਔਰਤ ਦੀ ਸੀਟ ਨੂੰ ਝੁੱਕ ਕੇ ਬੈਠਣ ਦੀ ਸਥਿਤੀ ਦੇ ਵਿੱਚ ਰੱਖਿਆ। ਫਿਰ ਉਸਨੇ ਉਸ ਦੇ ਨਾਲ ਗਲਤ ਹਰਕਤਾਂ ਕੀਤੀਆਂ। ਫਿਰ ਉਸ ਦੇ ਉੱਤੇ ਚੜ੍ਹ ਗਿਆ ਅਤੇ ਉਸ ਦੇ ਨਾਲ ਜ਼ਬਰ ਜ਼ਨਾ ਕੀਤਾ, ਜਿਸ ਨੂੰ ਪੀੜਤਾ ਨੇ ਬਹੁਤ ਹੀ ਸਖਤ ਅਤੇ ਬਹੁਤ ਦੁਖਦਾਈ ਦੱਸਿਆ ਤੇ ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਨਾਬਾਲਗ ਨੂੰ ਅੰਤ ਵਿੱਚ ਇੱਕ ਦੋਸਤ ਦੇ ਘਰ ਦੁਖੀ ਹਾਲਤ ਵਿੱਚ ਛੱਡ ਦਿੱਤਾ ਗਿਆ।
ਸਤਵਿੰਦਰ ਨੇ ਬਾਅਦ ਦੇ ਵਿੱਚ ਪੁਲਿਸ ਨੂੰ ਦੱਸਿਆ ਕਿ ਇਹ ਮਨਘੜਤ ਸੀ ਅਤੇ ਕਾਰ ਦੇ ਵਿੱਚ ਜੋ ਕੁਝ ਹੋਇਆ ਉਹ ਸਹਿਮਤੀ ਦੇ ਨਾਲ ਹੋਇਆ ਸੀ। ਜੱਜ ਨੇ ਫੈਸਲਾ ਸੁਣਾਇਆ ਕਿ ਇਸ ਘਟਨਾ ਦਾ ਪੀੜਤਾ ਦੇ ਜੀਵਨ ਉੱਤੇ ਮਹੱਤਵਪੂਰਨ ਪ੍ਰਭਾਵ ਪਿਆ ਹੈ, ਜਿਸ ਕਾਰਨ ਉਹ ਘਰ ਤੋਂ ਦੂਰ ਹੋਣ ਤੋਂ ਵੀ ਹੁਣ ਡਰਦੀ ਹੈ ਅਤੇ ਮਹਿਸੂਸ ਕਰਦੀ ਹੈ ਕਿ ਬਾਹਰੀ ਦੁਨੀਆ ਹੁਣ ਅਸੁਰੱਖਿਅਤ ਅਤੇ ਧਮਕੀ ਭਰੀ ਹੈ। ਉਹ ਆਪਣੇ ਅੰਦਰ ਇੱਕ ਭਾਰੀ ਗੁੱਸੇ ਦੇ ਨਾਲ ਵੀ ਰਹਿੰਦੀ ਹੈ, ਜੋ ਅਦਾਲਤੀ ਪ੍ਰਕਿਰਿਆ ਦੁਆਰਾ ਤੇਜ਼ ਹੋ ਗਈ ਹੈ। ਸਤਵਿੰਦਰ ਦੇ ਵਕੀਲ ਨੇ ਅਦਾਲਤ ਤੋਂ ਮੁਸ਼ਕਲ ਛੋਟ ਦੀ ਮੰਗ ਕਰਦੇ ਹੋਏ ਦਲੀਲ ਦਿੱਤੀ ਕਿ ਉਸ ਨੂੰ ਹਿਰਾਸਤ ਦੇ ਵਿੱਚ ਵਾਧੂ ਚੁਣੌਤੀਆਂ ਦਾ ਸਾਹਮਣਾ ਕਰਨਾ ਪਵੇਗਾ, ਕਿਉਂਕਿ ਉਹ ਇੱਕ ਸਿੱਖ ਭਾਰਤੀ ਸੀ ਜੋ ਸਿਰਫ 11 ਸਾਲਾਂ ਦੇ ਲਈ New zealand ਦੇ ਵਿੱਚ ਰਿਹਾ ਸੀ। ਵਕੀਲ ਨੇ ਕਿਹਾ, ਉਹ ਜਿਵੇਂ ਕਿ ਤੁਸੀਂ ਦੇਖੋਗੇ ਸਿੱਖ ਧਰਮ ਦਾ ਪੈਰੋਕਾਰ ਹੈ, ਇਸ ਲਈ ਜੇਲ੍ਹ ਉਸ ਉੱਤੇ ਮੁਸ਼ਕਲ ਲਿਆਵੇਗੀ। New zealand ਦੇ ਵਿੱਚ ਪੈਦਾ ਹੋਏ ਅਤੇ ਵੱਡੇ ਹੋਏ ਕਿਸੇ ਵਿਅਕਤੀ ਦੇ ਉਲਟ। ਜੱਜ ਨੇ ਬੇਨਤੀ ਨੂੰ ਰੱਦ ਕਰ ਦਿੱਤਾ ਤੇ ਕਿਹਾ ਕਿ ਸਤਵਿੰਦਰ ਨੇ ਇੱਕ ਉਬਰ ਡਰਾਈਵਰ ਵਜੋਂ ਕੰਮ ਕੀਤਾ ਸੀ ਤੇ New zealand ਦੇ ਲੋਕਾਂ ਦੇ ਨਾਲ ਵਿਆਪਕ ਤੌਰ ਉੱਤੇ ਗੱਲਬਾਤ ਕੀਤੀ ਸੀ ਅਤੇ ਉਸ ਨੂੰ ਜੇਲ੍ਹ ਦੇ ਵਿੱਚ ਕਿਸੇ ਵਿਸ਼ੇਸ਼ ਛੋਟ ਦਾ ਹੱਕਦਾਰ ਨਹੀਂ ਹੋਣਾ ਚਾਹੀਦਾ। ਸਿੰਘ ਦੇ ਵਕੀਲ ਨੇ ਉਸ ਦੀ ਫੋਟੋ ਨੂੰ ਦਬਾਉਣ ਦੀ ਮੰਗ ਕੀਤੀ, ਜਿਸ ਦੇ ਵਿੱਚ ਦਾਅਵਾ ਕੀਤਾ ਗਿਆ ਸੀ ਕਿ ਉਬਰ ਡਰਾਈਵਰ ਦਾ ਇੱਕ ਨਜ਼ਦੀਕੀ ਰਿਸ਼ਤੇਦਾਰ ਮਾਨਸਿਕ ਸਿਹਤ ਸਮੱਸਿਆਵਾਂ ਤੋਂ ਪੀੜਤ ਸੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।